ਹੁਣ ਇੱਧਰ ਸਾਰੀਆਂ ਇਕੱਠੀਆਂ ਹੋ ਜਾਓ ਇੱਥੇ। ਕੀ ਤੇਰੇ 'ਚ ਕੀ ਕਮੀਆਂ, ਕਿਉਂ ਮੰਗ ਰਹੀਆਂ ਭੀਖ? ਘਰੋਂ ਬੁਲਾ ਲੈ ਕੇ ਮੈਨੂੰ ਥਾਣੇ ਭੇਜਣ ਲੱਗੇ ਨੇ, ਫੋਨ ਕਰਦੇ ਘਰੇ। ਇੱਧਰ ਆ ਜਾ, ਇੱਧਰ ਖੜ ਜਾ। ਘਰੇ ਫੋਨ ਕਰਕੇ ਬੁਲਾ ਲੈ ਕੇ ਮੈਨੂੰ ਥਾਣੇ ਲੈ ਕੇ ਚੱਲੇ ਨੇ।
ਸੁਣੋ, ਤੁਸੀਂ ਕਹਿ ਦੋ ਅਸੀਂ ਚਲੇ ਜਾਵਾਂਗੇ।
ਨਹੀਂ ਚਲੇ ਜਾਵਾਂਗੇ, ਕਿੰਨੀ ਵਾਰ ਤੁਹਾਨੂੰ ਰੋਕਿਆ ਪਹਿਲਾਂ? ਪਰ ਤੁਹਾਡੀ ਉਮਰ ਦਾ ਲਿਹਾਜ਼ ਕਰਕੇ ਤੁਹਾਨੂੰ ਤੁਸੀਂ ਪਖੰਡੇ ਕਰੀ ਆ ਦੀਆਂ ਨੇ। ਸੰਗਤ ਸਾਨੂੰ ਆਇਆਂ ਨੂੰ ਦੱਸਦੀ ਆ, ਕਹਿੰਦੇ ਜੀ ਅਸੀਂ ਡਰਦੇ ਗੁਰਦੁਆਰੇ ਨਹੀਂ ਆਉਂਦੇ ਇਹਨਾਂ ਕਰਕੇ। ਸਾਨੂੰ ਬੀਬੀਆਂ ਰੋਜ਼ ਕਹਿੰਦੇ, ਕਹਿੰਦੇ ਇਹਨਾਂ ਕਰਕੇ ਅਸੀਂ ਡਰਦੇ ਗੁਰਦੁਆਰੇ ਨਹੀਂ ਆਉਂਦੇ, ਇੰਨੀਆਂ ਤੰਗ ਕਰਦੀਆਂ ਨੇ। ਨੇ ਸਾਰੇ ਕੱਢ ਲੈ, ਮੈਂ ਤਲਾਸ਼ੀ ਕਰਾ ਦੇਣੀ ਆ, ਕਿ ਜਾਣਾ ਫੜ ਲਓ। ਤੁਸੀਂ ਜਾਣਾ ਅੰਦਰ ਨਾਲ? ਆ ਜਾਓ, ਆ ਜਾਓ ਬਾਬਾ ਜੀ, ਚਲੋ ਆ ਜਾਓ, ਤਿੰਨੇ ਆ ਜਾਓ, ਆ ਜਾਓ, ਆ ਜਾਓ, ਤੁਹਾਡੀ ਅਰਦਾਸ ਕਰਾਈਏ, ਆ ਜਾਓ, ਚਲੋ ਆ ਜਾਓ। ਅੱਜ ਤੋਂ ਬਾਅਦ ਹੁਣ ਭੁੱਲ ਬਖਸ਼ ਲਓ, ਅੱਜ ਤੋਂ ਬਾਅਦ ਭੀਖ ਨਹੀਂ ਮੰਗਣੀ।
ਬਾਟੀਆਂ ਰੱਖੋ ਪਹਿਲਾਂ ਅੰਦਰ ਸਾਰੀਆਂ।
ਬਾਟੀਆਂ ਕਿੱਥੋਂ ਲੈ ਕੇ ਆਂਦੀਆਂ ਨੇ?
ਗੁਰਦੁਆਰੇ ਦੀਆਂ।
ਉਹਨਾਂ ਦੀ ਆਪਣੀ ਡਿਊਟੀ ਲੱਗੀ, ਉਹਨਾਂ ਦੀ ਆਪਣੀ ਡਿਊਟੀ ਲੱਗੀ ਹੋਈ ਆ।
ਚਲੋ ਜੀ, ਬਾਟਾਂ ਨੂੰ ਦੇ ਦਿੰਦੇ।
ਪਤਾ ਕੀ ਹੈ, ਜੇ ਝਟਕਾ ਨਾ ਲਾਈਏ ਫਿਰ ਹਟਦੀਆਂ ਨਹੀਂ ਉਹ।
ਵਧੀਆ ਗੱਲ ਆ।
ਸਤਿ ਸ਼੍ਰੀ ਅਕਾਲ ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ, ਜਿੱਥੇ ਕਿ ਗੁਰੂ ਘਰ ਗੁਰਦੁਆਰਾ ਸਾਹਿਬ ਕਤਲਗੜ੍ਹ ਸਾਹਿਬ ਤੋਂ ਗੁਰਦੁਆਰਾ ਗੜ੍ਹੀ ਸਾਹਿਬ ਨੂੰ ਜਾਂਦੇ ਰਸਤੇ ਤੇ ਇਹ ਜੋ ਭਿਖਾਰਨਾਂ ਮੰਗਤੀਆਂ ਹਨ, ਪਿਛਲੇ ਲੰਮੇ ਸਮੇਂ ਤੋਂ ਸੰਗਤ ਨੂੰ ਤੰਗ ਪਰੇਸ਼ਾਨ ਕਰ ਰਹੀਆਂ ਨੇ। ਕੁਝ ਕੁ ਲੋਕ ਜੋ ਇੱਕ ਪਰਸੈਂਟ ਤੋਂ ਵੀ ਘੱਟ ਨੇ, ਸਾਨੂੰ ਕਮੈਂਟ ਕਰਕੇ ਕਹਿੰਦੇ ਨੇ ਕਿ ਤੁਸੀਂ ਵੀਡੀਓ ਬਣਾਉਣ ਦੇ ਵਿੱਚ ਹੀ ਲੱਗੇ ਰਹਿੰਦੇ ਹੋ, ਵੀਡੀਓ ਕਿਉਂ ਬਣਾਉਂਦੇ ਹੋ? ਤਾਂ ਉਹਨਾਂ ਨੂੰ ਦੱਸ ਦਈਏ ਕਿ ਇਹਨਾਂ ਨੂੰ ਬਹੁਤ ਵਾਰ ਰੋਕਿਆ, ਅੱਜ ਤੋਂ ਤਕਰੀਬਨ ਘੱਟੋ ਘੱਟ ਪੰਜ ਦਸ ਵਾਰ ਇਹਨਾਂ ਨੂੰ ਇੱਥੋਂ ਰੋਕ ਚੁੱਕੇ ਆ। ਇੱਕ ਆ ਜਿਹੜੀ ਬੀਬੀ ਸਾਹਮਣੇ ਖੜੀ ਹੈ, ਇਹਦੀ ਤਾਂ ਇੱਕ ਵਾਰ ਤੁਸੀਂ ਵੀਡੀਓ ਵੀ ਜਿਹੜੀ ਸੰਗਤ ਰੈਗੂਲਰ ਦੇਖਦੀ ਹੈ ਦੇਖੀ ਹੋਵੇਗੀ, ਜਿਹੜੀ ਕਿ ਇੱਥੋਂ ਭੱਜ ਲਈ ਸੀ, ਇਹਨੂੰ ਭੱਜ ਕੇ ਫੜਿਆ ਸੀ। ਕਿੰਨੀ ਵਾਰ ਵਾਰਨਿੰਗ ਦੇ ਚੁੱਕੇ ਆ, ਕਿੰਨੀ ਵਾਰ ਪਿਆਰ ਨਾਲ, ਕਿੰਨੀ ਵਾਰ ਇਹਨਾਂ ਦੇ ਪੈਰੀਂ ਹੱਥ ਵੀ ਲਾਤੇ ਕਿ ਬਜ਼ੁਰਗੋ ਇੱਥੇ ਨਾ ਤੁਸੀਂ ਇਸ ਤਰ੍ਹਾਂ ਮਾਹੌਲ ਖਰਾਬ ਕਰੋ। ਦੇਖੋ ਤੁਸੀਂ ਪੂਰੀ ਲਾਈਨ ਬੰਨ੍ਹ ਕੇ ਜਿਵੇਂ ਮਾਹੌਲ, ਹੁਣ ਮੈਂ ਇੱਥੇ ਕੀ ਕਹਾਂ ਵੀ ਇਸ ਤਰ੍ਹਾਂ ਦਾ ਮਾਹੌਲ ਬਣਾ ਦਿੰਦੇ ਨੇ, ਪੂਰੀ ਲਾਈਨ ਬਣਾ ਕੇ ਇੱਥੇ ਸੰਗਤ ਜਾਂਦੀ ਆ, ਉਹਨਾਂ ਦੇ ਕੱਪੜੇ ਖਿੱਚਦੀਆਂ ਨੇ। ਸੰਗਤ ਜੀ, ਬਹੁਤ ਹੀ ਦੁੱਖ ਦੇ ਨਾਲ ਦੱਸ ਰਿਹਾ, ਇਹ ਸਾਨੂੰ ਸਖਤੀ ਤਾਂ ਕਰਨੀ ਪੈਂਦੀ ਹੈ ਜਦੋਂ ਅਸੀਂ ਇੱਥੇ ਆਉਂਦੇ ਹਾਂ। ਬਹੁਤ ਸਾਰੀਆਂ ਬਜ਼ੁਰਗ ਬੀਬੀਆਂ ਸਾਨੂੰ ਮਿਲਦੀਆਂ ਨੇ, ਮਾਤਾਵਾਂ ਭੈਣਾਂ ਮਿਲਦੀਆਂ ਨੇ, ਜਿਹੜੀਆਂ ਜਦੋਂ ਸਾਨੂੰ ਇਹ ਕਹਿੰਦੀਆਂ ਨੇ ਜੀ ਕਿ ਇਹਨਾਂ ਭਿਖਾਰਨਾਂ ਦੇ ਡਰ ਤੋਂ, ਇਹਨਾਂ ਦੇ ਕਰਕੇ ਅਸੀਂ ਗੁਰੂ ਘਰ ਨਹੀਂ ਆਉਂਦੀਆਂ, ਗੁਰਦੁਆਰਾ ਸਾਹਿਬ ਨਹੀਂ ਆਉਂਦੀਆਂ, ਤਾਂ ਦੱਸ ਨਹੀਂ ਸਕਦੇ ਕਿੰਨਾ ਦੁੱਖ ਹੁੰਦਾ, ਕਿਉਂਕਿ ਇਹ ਤੰਗ ਪਰੇਸ਼ਾਨ ਇੰਨਾ ਕਰਦੀਆਂ ਨੇ। ਸੋ ਇਹਦੇ ਕਰਕੇ ਸਖਤੀ ਵੀ ਕਰਨੀ ਪੈਂਦੀ ਹੈ। ਸਾਡੇ ਲਈ ਵੀ ਕੋਈ ਸੁਖਾਲਾ ਨਹੀਂ ਹੁੰਦਾ, ਅਸੀਂ ਵੀ ਬਜ਼ੁਰਗਾਂ ਦਾ ਸਤਿਕਾਰ ਕਰਦੇ ਹਾਂ, ਪਰ ਗੁਰੂ ਤੋਂ ਉੱਪਰ ਨਹੀਂ, ਗੁਰੂ ਤੋਂ ਉੱਪਰ ਕੋਈ ਵੀ ਨਹੀਂ ਹੈ। ਸੋ ਇਸ ਕਰਕੇ ਗੁਰਦੁਆਰਾ ਸਾਹਿਬ ਦਾ ਜੋ ਇਹ ਮਾਹੌਲ ਖਰਾਬ ਕਰਦੀਆਂ ਨੇ, ਉਹਨਾਂ ਨੂੰ ਸਮਝਾਉਣ ਦੇ ਲਈ ਇਹ ਥੋੜ੍ਹੀ ਸਖਤੀ ਵੀ ਦਿਖਾਉਣੀ ਪੈਂਦੀ ਹੈ ਤਾਂ ਕਿ ਫਿਰ ਨਾ ਆਉਣ। ਪਰ ਇਹਨਾਂ ਦੀ ਬੇਸ਼ਰਮੀ ਦੀ ਹੱਦ ਦੱਸਾਂ, ਇਹ ਪਰਸੋਂ ਵੀਡੀਓ ਬਣਾਈ ਹੈ, ਅੱਜ ਅਸੀਂ ਕਿਤੇ ਬਾਹਰ ਸੀਗੇ, ਕੋਈ ਜ਼ਰੂਰੀ ਇੰਟਰਵਿਊ ਸੀ, ਪਰ ਉੱਥੇ ਸਾਡੇ ਟੀਮ ਮੈਂਬਰ ਨੇ ਅੱਜ ਵੀਡੀਓ ਭੇਜੀ, ਅੱਜ ਫੇਰ ਉਸੇ ਤਰ੍ਹਾਂ ਬੈਠੀਆਂ ਨੇ। ਹੁਣ ਜਦੋਂ ਤੱਕ ਇਹਨਾਂ 'ਤੇ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਸ਼ਾਇਦ ਇਹ ਨਹੀਂ ਹਟਣਗੀਆਂ। ਹੁਣ ਜਦੋਂ ਕਾਨੂੰਨੀ ਕਾਰਵਾਈ ਕਰਾਵਾਂਗੇ ਤਾਂ ਜਿਹੜੇ ਉਹ ਇੱਕ ਪਰਸੈਂਟ ਤੋਂ ਘੱਟ ਕੁਝ ਲੋਕ ਨੇ ਫੇਰ ਕਹਿਣਗੇ ਜੀ ਤੁਸੀਂ ਇਹ ਬਜ਼ੁਰਗਾਂ 'ਤੇ ਕਾਰਵਾਈ ਕਰਾਉਂਦੇ ਹੋ। ਹੋਰ ਦੱਸੋ ਵੀ ਕਿਵੇਂ ਇਹਨਾਂ ਦਾ ਹੱਲ ਕਰੀਏ, ਕਿਵੇਂ ਇੱਥੋਂ ਹਟਾਈਏ, ਕੀ ਮਾਹੌਲ ਇਹਨਾਂ ਨੇ ਬਣਾ ਦਿੱਤਾ। ਕੀ ਤੁਸੀਂ ਅੱਜ ਤੋਂ ਦਸ, ਵੀਹ, ਤੀਹ ਸਾਲ ਪਹਿਲਾਂ ਕਦੇ ਕਿਸੇ ਬਜ਼ੁਰਗ ਤੋਂ ਪੁੱਛ ਲਿਓ ਕਿ ਦੇਖਿਆ ਸੀ, ਸੁਣਿਆ ਸੀ ਕੋਈ ਗੁਰਦੁਆਰਾ ਸਾਹਿਬ ਦੇ ਬਾਹਰ ਇਸ ਤਰ੍ਹਾਂ ਭਿਖਾਰੀ ਲਾਈਨ ਲਾ ਕੇ ਬੈਠਦੇ ਨੇ ਕਿ ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਖਾਣ ਦੇ ਲਈ ਇਹਨਾਂ ਨੂੰ ਰੋਟੀ, ਲੰਗਰ ਪਾਣੀ ਹੋਣਾ ਮਿਲਦਾ ਹੋਵੇ। ਗੁਰੂ ਘਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਭੀਖ ਮੰਗਣ ਜਾਂ ਭੀਖ ਦੇਣ ਦੀ ਕੋਈ ਮਰਿਆਦਾ ਨਹੀਂ ਹੈ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਚੌਵੀ ਘੰਟੇ ਲੰਗਰ ਚੱਲਦਾ ਹੈ ਅਤੇ ਨਾਲ ਹੀ ਦਵਾਈ ਬੂਟੀ ਹਰ ਇੱਕ ਲੋੜ ਦੀ ਜ਼ਰੂਰਤ ਦੀ ਚੀਜ਼ ਇਹਨਾਂ ਨੂੰ ਮਿਲੀ ਜਾਂਦੀ ਹੈ। ਕੁਝ ਗੁਰੂ ਘਰ ਦੇ ਦੋਖੀ ਬੇਸ਼ੱਕ ਕਹਿੰਦੇ ਹੋਣ ਕਿ ਪੈਸਾ ਨਾ ਪਾਓ ਗੁਰੂ ਘਰਾਂ ਦੇ ਵਿੱਚ, ਪਰ ਸੰਗਤ ਜੀ ਅਸੀਂ ਜਿੰਨਾ ਦੇਖਿਆ, ਜਿੰਨਾ ਵੱਡਾ ਪ੍ਰਬੰਧ ਚੱਲਦਾ ਗੁਰੂ ਘਰਾਂ ਦੇ ਵਿੱਚ, ਉਹਦੇ ਲਈ ਜ਼ਰੂਰਤ ਹੈ ਵੱਧ ਤੋਂ ਵੱਧ ਪੈਸੇ ਆਪਣੇ ਗੁਰੂ ਘਰਾਂ ਦੇ ਵਿੱਚ ਪਾਓ। ਤੁਸੀਂ ਆਪਣੇ ਨੇੜੇ ਤੇੜੇ ਕੋਈ ਜ਼ਰੂਰਤਮੰਦ ਹੈ ਉੱਥੇ ਦੇਵੋ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋਵੋ ਕਿ ਵਾਕਈ ਜ਼ਰੂਰਤਮੰਦ ਨੇ, ਤਾਂ ਕਿ ਤੁਹਾਡੇ ਪੈਸੇ ਸਹੀ ਜਗ੍ਹਾ 'ਤੇ ਲੱਗ ਸਕਣ, ਕਿਉਂਕਿ ਸਹੀ ਜਗ੍ਹਾ 'ਤੇ ਦਿੱਤਾ ਹੋਇਆ ਦਾਨ ਹੀ ਕੰਮ ਆਉਂਦਾ, ਉਹੀ ਕਿਸੇ ਲੇਖੇ ਲੱਗਦਾ। ਇਹ ਤਾਂ ਆਪਾਂ ਪਾਪਾਂ ਦੇ ਭਾਗੀ ਬਣਦੇ ਹਾਂ ਅਜਿਹਿਆਂ ਨੂੰ ਪੈਸੇ ਦੇ ਕੇ, ਕਿਉਂਕਿ ਇਹਨਾਂ ਦੇ ਬੱਚੇ 'ਤੇ ਇਹ ਕੀ ਕੰਮ ਨੂੰ ਪੈਸੇ ਖਰਚਦੇ ਨੇ, ਇਹ ਵੀ ਜ਼ਰੂਰ ਸਾਡੀ ਕੋਸ਼ਿਸ਼ ਹੈ ਜਲਦ ਤੁਹਾਨੂੰ ਇੱਕ ਵੀਡੀਓ ਦੇ ਰਾਹੀਂ ਦਿਖਾਵਾਂਗੇ, ਕਿਉਂਕਿ ਸ਼ਾਇਦ ਉਹ ਤੋਂ ਬਾਅਦ ਇਹ ਜਿਹੜੇ ਇੱਕ ਪਰਸੈਂਟ ਲੋਕ ਨੇ ਉਹਨਾਂ ਦੀਆਂ ਅੱਖਾਂ ਖੁੱਲ੍ਹਣ ਕਿ ਕਿਹੜੇ ਪਾਸੇ ਪੈਸੇ ਲੱਗਦੇ ਨੇ। ਵੈਸੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਦੀ ਉਹ ਵੀਡੀਓ ਦਿਖਾਈ ਸੀ, ਜਿਹੜਾ ਸ਼ਰਾਬੀ ਪੈਸੇ ਭੀਖ ਮੰਗਦਾ, ਉਹਨੂੰ ਸਾਡੇ ਉਹ ਇੱਕ ਪਰਸੈਂਟ ਦਾਨੀ ਸੱਜਣ ਪੈਸੇ ਦਿੰਦੇ ਨੇ, ਫਿਰ ਉਹ ਉਹਨਾਂ ਪੈਸਿਆਂ ਦੀ ਸ਼ਰਾਬ ਪੀ ਕੇ ਫਿਰ ਗੁਰੂ ਘਰ ਆ ਕੇ ਖੜ੍ਹਦਾ। ਸੋ ਆਪ ਹੀ ਅੰਦਾਜ਼ਾ ਲਾ ਲਓ ਸੰਗਤ ਜੀ, ਜੇ ਹਾਲੇ ਵੀ ਨਾ ਸੰਭਲੇ ਮਾਹੌਲ ਕੰਟਰੋਲ ਤੋਂ ਬਾਹਰ ਹੋ ਜਾਣਾ, ਫਿਰ ਜਿਵੇਂ ਹੁਣ ਇੰਨੀਆਂ ਜਿੱਦੀ ਨੇ ਹਜੇ ਵੀ ਨਹੀਂ ਹਟਦੀਆਂ, ਫਿਰ ਤਾਂ ਕਿੱਥੇ ਹਟ ਜਾਣਗੀਆਂ। ਸੋ ਆਹ ਪੂਰੀ ਵੀਡੀਓ ਦੇਖੋ, ਆਪਣਾ ਫਰਜ਼ ਸਮਝਦੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਤੇ ਨਾ ਕਿਤੇ ਮਨ ਨੂੰ ਤਸੱਲੀ ਹੈ ਕਿ ਬੇਸ਼ੱਕ ਚਾਹੇ ਇਹ ਬੇਸ਼ਰਮੀ ਕਰਦੀਆਂ ਨੇ, ਪਰ ਸੰਗਤ ਬਹੁਤ ਵੱਡਾ ਰੂਪ ਹੈ, ਗੁਰੂ ਸਾਹਿਬ ਨੇ ਵੱਡਾ ਰੁਤਬਾ ਦਿੱਤਾ ਸੰਗਤ ਨੂੰ, ਅਤੇ ਸਾਡੀ ਵੀਡੀਓਜ਼ ਦੇ ਰਾਹੀਂ ਜੋ ਸੰਗਤ ਸ਼ੇਅਰ ਕਰਦੀ ਹੈ ਉਹਦੇ ਕਰਕੇ ਸੰਗਤ ਬਹੁਤ ਜ਼ਿਆਦਾ ਅਵੇਅਰ ਹੋ ਗਈ ਹੈ ਅਤੇ ਹੁਣ ਇਹਨਾਂ ਨੂੰ ਭੀਖ ਨਹੀਂ ਦਿੰਦੀ। ਸੋ ਦੇਖੋ ਪੂਰੀ ਵੀਡੀਓ। ਖੜ ਜਾਓ ਤੁਸੀਂ ਵੀ, ਬਹਿ ਜਾਓ, ਹਿੱਲੇ ਹੋਣਾ।
ਅਸੀਂ ਸਟਾਰਟ ਮੈਂ ਤਾਂ ਉਦੋਂ ਚਾਹ ਲੈਣ ਆਈ ਹੈ, ਮੁੰਡੇ ਦੀ ਕੋਲ ਸੌ ਲੱਗੇ ਜਾ ਨਹੀਂ, ਹੁਣੀ ਆਈ ਹੈ, ਕਾਕੇ ਦੀ ਸੌ ਲੱਗੇ।
ਤੈਨੂੰ ਉਦਣੇ ਰੋਕਿਆ ਸੀ ਇੱਕ ਵਾਰ। ਕਿਹੜੀ ਚਾਹ ਲੈਣੇ? ਉੱਥੇ ਬੈਠ ਕੇ ਚਾਹ ਲੈ ਰਹੀ ਸੀ ਤੂੰ? ਖੜ ਜਾ ਭਲਾ ਮੜਿਆ ਕਰੀ ਇੱਕ ਸੌ ਬਾਰਾਂ ਦੇ ਪੁਲਿਸ।
ਹਾਂ, ਅਸੀਂ ਤਾਂ ਜਾਣਦੇ ਵੀ ਬੈਠੇ ਅਸੀਂ ਕਹਿਣਗੇ।
ਇੱਧਰ ਬਹਿ ਜਾਓ ਹੁਣ, ਇੱਧਰ ਸਾਰੀਆਂ ਇਕੱਠੀਆਂ ਹੋ ਜਾਓ ਇੱਥੇ। ਕੀ ਤੇਰੇ 'ਚ ਕੀ ਕਮੀ ਆ, ਕਿਉਂ ਮੰਗ ਰਹੀ ਆ ਭੀਖ? ਖੜੀ ਹੋ, ਖੜੀ ਉੱਠ ਕੇ ਖੜੀ ਹੋ, ਸਿੱਧੀ ਖੜੇ ਹੋ।
ਹਾਂ, ਅਸੀਂ ਚਾਹ ਲੈਣ ਆਏ ਉਹ।
ਤੁਹਾਡੀ ਮਾਤਾ ਤੁਹਾਨੂੰ ਉਮਰ ਦਾ ਲਿਹਾਜ਼ ਕਰਦੇ ਆ, ਇੱਧਰ ਬਹਿ ਜਾ, ਚਾਹ ਤੈਨੂੰ ਪਿਲਾ ਕੇ ਭੇਜ ਦਿਆਂ, ਖੜ ਜਾ ਹੁਣ।
ਚਾਹ ਲੈਣ ਆਏ, ਲੈ ਬੈ ਦੇ। ਚਾਹੇ ਬੇਟੇ ਆਣੇ ਅਸਤੋ ਅਸੀਂ ਚਾਹ ਲੈਣ ਆਈ ਆ।
ਖੜੀ ਹੋ ਜਾ, ਖੜੀ, ਸਿੱਧੀਆਂ ਖੜੀਆਂ ਹੋ ਜਾਓ। ਇੱਧਰ ਆ, ਉਰੇ ਆ, ਇੱਧਰ ਆ, ਇੱਧਰ ਆ, ਖੜੀਆਂ ਹੋ ਸਿੱਧੀਆਂ। ਕੀ ਤਕਲੀਫ ਆ ਤੁਹਾਨੂੰ?
ਤੁਹਾਡੇ ਜੋੜਾਂ ਦੇ ਦਰਦ ਮੈਂ ਠੀਕ ਕਰਦਾ, ਖੜ ਜਾ। ਤੁਹਾਨੂੰ ਜਿਹੜੇ ਤੁਹਾਡੇ ਹੱਡ ਹਰਾਮੀ ਬਣੀ ਆ ਨਾ ਤੁਸੀਂ ਉਰੇ, ਤੁਹਾਨੂੰ ਮੈਂ ਆਸ਼ਰਮ।
ਆਈ ਆ
ਕਿੱਥੇ ਦੀਆਂ ਰਹਿਣੇ ਵਾਲੀ ਤੂੰ?
ਅਸੀਂ ਇੱਥੇ ਦੀ ਆ।
ਹੈਂ?
ਇੱਥੇ ਰਹਿੰਦੇ ਪੁੱਤ, ਹੋਰ ਕਿੱਥੇ ਰਹੀਏ?
ਘਰ ਚ ਕੌਣ ਕੌਣ ਆ ਤੇਰੇ?
ਹਾਂਜੀ।
ਘਰ ਚ ਕੌਣ ਕੌਣ ਆ?
ਦੇਖ ਪੁੱਤ, ਗੁਰਦੁਆਰੇ ਬੈਠੇ ਵਾਹਿਗੁਰੂ ਦੇ ਪੁੱਤ, ਕਾਕਾ ਸੀ ਪੁੱਤ, ਮੁੱਕ ਗਿਆ।
ਹੁਣ ਘਰ ਚ ਕੌਣ ਆ ਤੇਰੇ?
ਹਾਂਜੀ।
ਘਰ ਚ ਕੌਣ ਆ ਤੇਰੇ?
ਪੁੱਤ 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 ਮੇਰੇ ਕੋਲ ਕੁੜੀ ਕੁੜੀ ਹੈ, ਗੁੱਡੀ ਹੈ ਪੁੱਤ।
ਘਰੋਂ ਬੁਲਾ ਲੈ ਕੇ ਮੈਨੂੰ ਥਾਣੇ ਭੇਜਣ ਲੱਗੇ ਨੇ, ਫੋਨ ਕਰਦੇ ਘਰੇ।
ਕੋਈ ਨੀ, ਕੋਈ ਨੀ ਪੁੱਤ, ਕੋਈ
ਇੱਧਰ ਆ ਜਾ, ਇੱਧਰ ਖੜ ਜਾ।
ਤੇਰੇ ਮੋਟੂ ਚਾਹ ਪੀ ਆਵੇ।
ਘਰੇ ਫੋਨ ਕਰਕੇ ਬੁਲਾ ਲੈ ਕੇ ਮੈਨੂੰ ਥਾਣੇ ਲੈ ਕੇ ਚੱਲੇ ਨੇ।
ਨਹੀਂ ਅਸੋ ਮੇਰੇ ਨਾਲ ਦੀ ਆਈ ਆ ਉਹਦੇ।
ਤੁਹਾਡੇ ਘਰ 'ਚ ਹੈਗਾ ਕੋਈ? ਘਰ 'ਚ ਹੈਗਾ ਕੋਈ? ਬੁਲਾ ਲਓ ਉਹਨਾਂ ਨੂੰ ਕਿ ਥਾਣੇ ਲੈ ਕੇ ਚੱਲੇ ਨੇ ਸਾਨੂੰ, ਫੋਨ ਕਰ ਦੋ।
ਕਿਉਂ?
ਬੁਲਾਓ ਜੇ ਹੈਗਾ ਕੋਈ ਘਰੇ।
ਓਹੋ, ਕੋਈ ਨੀ ਪੁੱਤ, ਵਗ ਜਾ ਕਾਕੇ, ਤੁਸੀਂ
ਮੰਗ ਲਾਂਗੇ ਤੇ ਪੁੱਤ।
ਆ ਜਾ, ਇੱਧਰ ਆ ਜਾਓ।
ਤੁਸੀਂ ਕਹਤਾ ਪੁੱਤ ਵਗ ਜਾਂਗੇ ਪੁੱਤ ਜਿੰਦਾ।
ਕਿੱਥੇ ਚਲ ਗਈ ਉਹ?
ਹੋਰ ਕਾਕੇ, ਤੁਸੀਂ ਕਹਤਾ ਪੁੱਤ ਵਗ ਜਾਂਗੇ।
ਖੜ ਜਾ ਉਹਨੂੰ, ਖੜ।
ਜੋ ਤੋਂ ਹੈ।
ਕਿੱਥੋਂ ਆਈ ਆ ਤੂੰ?
ਇੱਥੇ ਹੀ ਰਹਿੰਦੀ ਹਾਂ ਜੀ।
ਘਰ 'ਚ ਕੌਣ ਆ ਤੇਰੇ?
ਹੈਂ?
ਘਰ 'ਚ ਕੌਣ ਕੌਣ ਆ?
ਹੈ ਆਦਮੀ ਤਾਂ ਪੂਰਾ ਹੋ ਰਿਹਾ ਜੀ ਮੇਰਾ।
ਆਦਮੀ ਤਾਂ ਬਹੁਤ ਦੁਨੀਆ ਦੇ ਪੂਰੇ ਹੋਏ ਨੇ, ਉਹ ਭੀਖ ਮੰਗਦੇ ਨੇ। ਕੀ ਤੇਰੇ ਲੱਤਾਂ ਬਾਹਾਂ ਨਹੀਂ ਚੱਲਦੀਆਂ ਕੀ?
ਹੋਰ ਕੀ ਕਰ, ਚਲਦੀਆਂ ਪੁੱਤ, ਚਲਦੀਆਂ।
ਫਿਰ ਭੀਖ ਕਿਉਂ ਮੰਗਦੀ ਆ ਉਰੇ? ਤੁਸੀਂ ਮਰਿਆਦਾ ਖਰਾਬ ਕੀਤੀ ਆ।
ਕੋਈ ਨੀ।
ਕੀ ਤੁਸੀਂ ਉਰੇ ਪਖੰਡਬਾਜ਼ ਸ਼ੁਰੂ ਕੀਤਾ?
ਮੇਰੀ ਗੱਲ ਸੁਣੋ, ਤੁਸੀਂ ਕਹਿ ਦੋ ਅਸੀਂ ਚਲੇ ਜਾਵਾਂਗੇ।
ਨਹੀਂ ਚਲੇ ਜਾਵਾਂਗੇ। ਕਿੰਨੀ ਵਾਰ ਤੁਹਾਨੂੰ ਰੋਕਿਆ ਪਹਿਲਾਂ?
ਮੈਂ ਤਾਂ ਅੱਜ ਹੀ ਆਈ।
ਇੱਧਰ ਖੜੀ ਹੋਵੇ। ਇਹ ਮਾਤਾ, ਇਹ ਪਖੰਡ ਜੇ ਨਾ ਕਰ, ਦੋ ਮਿੰਟ 'ਚ ਸਿੱਧੀ ਹੋ ਜਾਏਗੀ ਉਰੇ। ਮੈਂ ਤੈਨੂੰ ਦੱਸਤਾ, ਨਾਟਕ ਜੇ ਨਹੀਂ ਕਰਨੇ ਜਿਆਦੇ, ਮੈਂ ਫਿਰ ਪਰਚਾ ਪਾਉਂ ਤੇਰੇ ਤੇ। ਜੇ ਆਹ ਨਟੰਕੀ ਜੀ ਕੀਤੀ ਹੈ ਨਾ, ਬੰਦਿਆਂ ਵਾਂਗ ਖ- ਸਿੱਧੀ ਖੜੀ ਹੋ ਜਾ, ਮੈਂ ਪਰਚਾ ਤੇਰੇ ਤੇ ਸਾਰਾ ਪਵਾ ਦੇਣਾ। ਜੇ ਉਰੇ ਆਹ ਨਾਟਕ ਜਾਂ ਮੈਂ ਤੁਹਾਡੇ 'ਚ ਰਹਿਣਾ ਸਾਰੀ ਦਿਹਾੜੀ, ਤੁਹਾਡੇ ਵਰਗੇ ਮੈਂ ਭਿਖਾਰੀਆਂ ਨੂੰ ਸਿੱਧੇ ਕਰਦਾ।
ਨਹੀਂ ਨਹੀਂ, ਤੁਸੀਂ ਕਹਤਾ ਬਸ।
ਜੇ। ਏ ਇੱਧਰ ਹੋ ਰਿਹਾ, ਤੈਨੂੰ ਸੁਣਦਾ ਨਹੀਂ? ਇੱਧਰ ਬੈਠ ਉਰੇ। ਕੀ ਤੁਸੀਂ ਨਾਟਕ ਕੀਤਾ ਉਰੇ? ਕਿਹੜੇ ਗੁਰੂ ਘਰ 'ਚ ਮਰਿਆਦਾ? ਤੁਸੀਂ ਉਰੇ ਭੀਖ ਮੰਗਦੀਆਂ, ਕੀ ਤੁਹਾਡੇ ਤਕਲੀਫ ਆ?
ਕੋਈ ਨੀ ਪੁੱਤ, ਤੁਸੀਂ ਮੇਰੀ ਗੱਲ ਸੁਣ ਲਓ, ਅਸੀਂ ਹੁਣ ਉੱਠ ਜਾਵਾਂਗੇ, ਚਲੇ ਜਾਵਾਂਗੇ।
ਕਿੰਨੇ ਪੈਸੇ ਇਕੱਠੇ ਕੀਤੇ ਨੇ?
ਅੱਜ ਤੋਂ ਅੱਜ।
ਇੱਧਰ ਆ ਜਾਓ ਜੇ ਬਚਣਾ। ਇੱਧਰ ਪੈਸੇ ਦੱਸੋ, ਉੱਧਰ ਗੋਲਕ 'ਚ ਪਾਓ, ਗੋਲਕ 'ਚ ਪਾਓ ਜਿੰਨੇ ਪੈਸੇ ਇਕੱਠੇ ਕੀਤੇ ਨੇ। ਮੈਂ ਪਰਚਾ ਪਵਾ ਦੂੰਗਾ, ਉਹਨੇ ਤੁਹਾਨੂੰ ਦੱਸਤਾ, ਮੈਨੂੰ ਜਾਣਦੀਆਂ ਨਹੀਂ ਤੁਸੀਂ।
ਕੋਈ ਨੀ ਪੁੱਤ, ਹੁਣ ਚਲੇ ਜਾਂਦੇ ਆ ਪੁੱਤ, ਮੈਂ ਤਾਂ ਅੱਜ ਹੀ
ਮੈਂ ਇੱਧਰ ਆ ਕੇ ਪੈਸੇ ਇਕੱਠੇ ਕਰੋ ਜਿੰਨੇ ਕੀਤੇ ਨੇ।
ਤੁਸੀਂ ਕਹਤਾ, ਤੁਸੀਂ ਕਹਤਾ ਕੋਈ ਪੁੱਤ
ਇੱਧਰ ਆ ਜਾ।
ਮੈਂ ਤਾਂ ਅੱਜ ਹੀ ਆਇਆ ਜੀ।
ਤੁਸੀਂ ਵਗ ਜਾਂਗੇ ਪੁੱਤ, ਤੁਸੀਂ ਜੀਵਨ ਦਾ ਕਾਕੇ ਕੋਈ ਬਾਤ
ਜੇ ਬਚਣਾ, ਜਿੰਨੇ ਪੈਸੇ ਇਕੱਠੇ ਕੀਤੇ ਗੋਲਕ 'ਚ ਪਾਓ ਜਾ ਕੇ ਉੱਧਰ।
ਕੋਈ ਨੀ ਪੁੱਤ, ਪੁੱਤ ਜਿੰਦਾ ਪੁੱਤ, ਤੂੰ ਜਿੰਦਾ ਮਹਾਰਾਜ।
ਚੱਲ, ਤੇਰੀ ਉਮਰ ਦਾ ਲਿਹਾਜ਼ ਕਰਕੇ ਮੈਂ ਛੱਡਦਾ ਉਹਨੂੰ। ਦੇਖੀ ਦੂਈ ਤੇ ਜਿਹੜੀ ਭੱਜੀ ਆ ਨਾ, ਉਹ ਤੇ ਪਰਚਾ ਪੈਂਦਾ, ਦੇਖੀ ਤੂੰ ਅੱਜ।
ਚੰਗਾ ਚੰਗਾ ਪੁੱਤ, ਵਗ ਜਾਂਗੇ ਪੁੱਤ, ਤੂੰ ਜਿਉਂਦਾ ਮਹਾਰਾਜ।
ਤੁਹਾਨੂੰ ਮੈਂ ਦੱਸਤਾ, ਗੁਰੂ ਘਰ ਦੇ ਬਾਹਰ ਕਿਤੇ ਭੀਖ ਮੰਗਦੀਆਂ ਦੇਖ ਲਿਆ, ਮੈਂ ਉਮਰ ਦਾ ਲਿਹਾਜ਼ ਭੁੱਲ ਜਾਣਾ, ਕਿਉਂਕਿ ਸਾਡੇ ਲਈ ਗੁਰੂ ਤੋਂ ਉੱਪਰ ਨਹੀਂ ਹੈਗਾ ਕੁਛ।
ਚੱਲ
ਉਮਰ, ਤੁਹਾਡੀ ਉਮਰ ਦਾ ਲਿਹਾਜ਼ ਕਰਕੇ ਤੁਹਾਨੂੰ ਤੁਸੀਂ ਪਖੰਡੇ ਕਰੀ ਆ।
ਕੋਈ ਨੀ ਮਹਾਰਾਜ, ਤੁਸੀਂ ਕਹਤਾ ਪੁੱਤ ਵਗ ਜਾਂਗੇ ਪੁੱਤ, ਹੁਣ ਨਹੀਂ।
ਕੋਈ ਨੀ, ਕੋਈ ਨੀ ਪੁੱਤ, ਚਲੇ ਜਾਂਦੇ।
ਕਿੰਨੇ ਕਿੰਨੇ ਕੱਢੇ ਕੱਢੋ, ਨਹੀਂ ਮੈਂ ਬੀਬੀਆਂ ਦਾ ਜੱਥਾ ਬੁਲਾਉਣਾ, ਨਾਲ ਤੁਹਾਡੀ ਛਿੱਤਰ ਪਰੇਡ ਹੋਊ, ਨਾਲੇ ਤੁਹਾਡੀ ਤਲਾਸ਼ੀ ਹੋਊ। ਫਿਰ ਕੱਢੋ ਕੀ ਕੀ ਕੱਢਿਆ, ਕੌਲੀਆਂ 'ਚ ਇਕੱਠੇ ਕਰ ਲਓ।
ਕੋਈ ਜੀਵਨ ਹੈ ਪੁੱਤ,
ਕੌਲੀਆਂ 'ਚ ਕੱਢ ਲਓ ਜੋ ਜੋ ਇਕੱਠਾ ਕੀਤਾ। ਮਾਤਾ, ਮੈਂ ਅੰਦਰੋਂ ਜਥਾ ਬੁਲਾ ਲੈਣਾ, ਫਿਰ ਤੁਹਾਡੀ ਛਿੱਤਰ ਪਰੇਡ ਹੋਣੀ ਆ। ਉਹਨਾਂ ਤੋਂ ਬੀਬੀਆਂ ਨੇ ਤੁਹਾਡੀ ਉਮਰ ਦੀਆਂ, ਉਹ ਉਹਨਾਂ ਡਾਂਗ ਫੇਰਨੀ ਆ, ਫੇਰ ਨਾ ਕਿਉ।
ਕੋਈ ਨੀ ਪੁੱਤ, ਤੈਨੂੰ ਕੋਈ ਨੀ, ਕੋਈ ਨੀ ਬੇਟਾ, ਤੁਸੀਂ ਵਗ ਜਾ ਪੁੱਤ, ਕੋਈ ਨੀ, ਤੂੰ ਜੀਂਦਾ
ਕੱਢੋ ਪਹਿਲਾਂ ਜੋ ਇਕੱਠਾ ਕੀਤਾ ਸਾਰੇ, ਤੂੰ ਵੀ ਕੱਢ, ਕੱਢ ਲਓ ਛੇਤੀ ਬਾਹਰ ਕੱਢ ਲਓ ਜੇ ਬਚਣਾ। ਜੋ ਜੋ ਇਕੱਠਾ ਕੀਤਾ ਸੰਗਤ ਤੋਂ ਕੱਢ ਕੇ, ਜੇ ਵਿੱਚ ਜੇਬ 'ਚ ਰਹਿ ਗਿਆ ਨਾ, ਜਿੰਨੇ ਪੈਸੇ ਨਿਕਲੇ ਉਨੀਆਂ ਡਾਂਗਾਂ ਤੁਹਾਡੇ ਬੀਬੀਆਂ ਤੋਂ ਪੈਣਗੀਆਂ ਫਿਰ।
ਕੋਈ ਨੀ ਪੁੱਤ, ਜਿੰਦਾ ਪੁੱਤ, ਕੋਈ ਨੀ ਪੁੱਤ, ਫਿਰ ਹੁਣ ਨਹੀਂ ਆਵਾਂਗੇ ਪੁੱਤ, ਹੋਰ ਤੂੰ ਜਿੰਦਾ ਤੇਰਾ ਭਲਾ ਕਰੇ ਪੁੱਤ, ਜਿੰਦਾ
ਚਲੋ ਚਲੋ। ਤੈਨੂੰ ਸੁਣਦਾ ਨਹੀਂ ਮਾਤਾ ਕੀ ਕਹਿ ਰਿਹਾ ਮੈਂ? ਮੈਂ ਕੀ ਕਹਿ ਰਿਹਾ, punjabi ਸਮਝ ਆਉਂਦੀ ਆ ਤੈਨੂੰ?
ਦੇ ਪੁੱਤ,
ਉਹ ਦੇ ਲੈ, ਜਿਵੇਂ ਉਹ ਇਕੱਠੇ ਕਰ ਲੈ, ਕੱਢ ਲੈ ਪੈਸੇ, ਕੱਢ ਲੈ ਛੇਤੀ ਬਾਹਰ।
ਤੂੰ ਜਿੰਦਾ ਪੁੱਤ।
ਉਹ ਮਾਤਾ ਫਸੇਂਗੀ ਔਖੀ ਫਿਰ, ਨਾਲੇ ਲੀਕਾਂ ਕੱਢੇਂਗੀ, ਨਾਲੇ ਪੈਸੇ ਕੱਢੇਂਗੀ।
ਉਹ ਤੇਰਾ
ਕੱਢ ਲੈ ਛੇਤੀ ਆਪਣੇ,
ਉਹ ਤੂੰ ਜਿੰਦਾ ਪੁੱਤ, ਕੋਈ ਨੀ ਕਾਕੇ ਓਏ,
ਛੇਤੀ ਕੱਢ ਕੇ ਬਾਹਰ ਕੱਢੋ ਆਪਣੇ ਜੋ ਜੋ ਇਕੱਠਾ ਕੀਤਾ ਉਰੋਂ ਅੱਜ।
ਉਹ ਤੂੰ ਜਿੰਦਾ ਪੁੱਤ, ਤੇਰਾ ਭਲਾ ਕਰੇ।
ਉਹ ਸਮਝਦੀਆਂ ਨਹੀਂ ਤੁਹਾਨੂੰ, ਰੋਜ਼ ਇੰਨੀਆਂ ਖਬਰਾਂ ਆਉਂਦੀਆਂ ਨੇ, ਤੁਹਾਨੂੰ ਪਤਾ ਹੀ ਨਹੀਂ ਕੁਛ। ਕੱਢ, ਤੂੰ ਵੀ ਕੱਢ ਮਾਤਾ, ਕੱਢ ਜਿੰਨੇ ਹੈਗੇ ਤੇਰੇ ਕੋਲ। ਚੰਗੀਆਂ ਭਲੀਆਂ ਭੀਖ ਮੰਗਦੀਆਂ, ਸੰਗਤ ਨੂੰ ਤੰਗ ਕਰਦੀਆਂ ਨੇ ਜੀ, ਕੱਪੜੇ ਖਿੱਚਦੀਆਂ ਨੇ। ਸੰਗਤ ਸਾਨੂੰ ਆਇਆਂ ਨੂੰ ਦੱਸਦੀ ਆ, ਕਹਿੰਦੇ ਜੀ ਅਸੀਂ ਡਰਦੇ ਗੁਰਦੁਆਰੇ ਨਹੀਂ ਆਉਂਦੇ ਇਹਨਾਂ ਕਰਕੇ।
ਪਿੱਛਾ ਪਿੱਛਾ ਪੀ ਜਾਣਗੇ।
ਸਾਨੂੰ ਬੀਬੀਆਂ ਰੋਜ਼ ਕਹਿੰਦੇ, ਕਹਿੰਦੇ ਇਹਨਾਂ ਕਰਕੇ ਅਸੀਂ ਡਰਦੇ ਗੁਰਦੁਆਰੇ ਨਹੀਂ ਆਉਂਦੇ, ਇੰਨੀਆਂ ਤੰਗ ਕਰਦੀਆਂ ਨੇ। ਮੈਂ ਕਢਾਵਾਂ ਫਿਰ, ਬੁਲਾਵਾਂ ਬੀਬੀਆਂ ਨੂੰ ਫਿਰ ਆਉਣਾ।
ਪੁੱਤ ਵਗ ਜਾਏ ਪੁੱਤ, ਨਹੀਂ ਪੁੱਤ,
ਪੈਸੇ ਕੱਢੇ ਇੱਧਰ ਸਾਰੇ ਜਿਹੜੇ ਇਕੱਠੇ ਗੋਲਕ ਚ ਪਾਉਣੇ ਤੁਹਾਤੋਂ। ਤੁਹਾਨੂੰ ਮਾੜਾ ਝਟਕਾ ਤਾਂ ਲੱਗੇ ਤੁਹਾਨੂੰ ਗਾਂ ਨੂੰ। ਮਾਤਾ ਤੈਨੂੰ ਸੁਣਦਾ ਕਿ ਨਹੀਂ? ਮੈਂ ਤੇਰੀ ਉਮਰ ਦਾ ਲਿਹਾਜ਼ ਕਰੀ ਜਾਂਦਾ, ਮੈਂ ਤੈਨੂੰ ਦੱਸਤਾ, ਮੈਂ ਫਿਰ ਕੋਈ ਤਰਸ ਨਹੀਂ ਕਰਨਾ ਫਿਰ। ਮੈਂ ਤਾਂ ਇਹ ਮੈਂ ਹੁਣ ਤੂੰ ਥਾਣੇ ਫੋਨ ਕਰ। ਤੂੰ ਪੈਰ ਨੂੰ ਕਿਵੇਂ ਹੱਥ ਲਾਇਆ ਮੇਰੇ? ਨਹੀਂ, ਪੈਰ ਨੂੰ ਕਿਵੇਂ ਹੱਥ ਲਾਇਆ ਮੇਰੇ?
ਜਿੰਦਾ ਜਿੰਦਾ ਵਗ ਜਾ ਪੁੱਤ।
ਐ ਬਚ ਜਾਏਂਗੀ ਫਿਰ। ਸਾਡੇ ਲਈ ਗੁਰੂ ਤੋਂ ਉੱਪਰ ਕੋਈ ਨਹੀਂ। ਜਿਹੜੀ ਤੁਸੀਂ ਮਰਿਆਦਾ ਖਰਾਬ ਕਰਦੇ ਹੋ ਨਾ ਉਰੇ, ਸੰਗਤ ਨੂੰ ਤੰਗ ਕਰਦੇ ਹੋ। ਸੰਗਤ ਰੱਬ ਰੂਪ ਹੁੰਦੀ ਹੈ, ਤੁਸੀਂ ਸੰਗਤ ਨੂੰ ਤੰਗ ਕਰਦੇ ਹੋ ਉਰੇ ਆ ਕੇ। ਚੰਗਾ ਪਖੰਡ ਫੜਿਆ ਸਾਰੇ ਗੁਰੂ ਘਰਾਂ ਮੂਹਰੇ ਤੁਸੀਂ।
ਕਾਕੇ ਅਸੀਂ ਕਿਹੜੇ ਪੁੱਤ ਤੁਹਾਡੇ ਕੋਲੇ ਮੰਗਦੇ ਪੁੱਤ, ਤੁਹਾਡੇ ਕੋਲੇ ਮੰਗਦੇ ਪੁੱਤ, ਅਸੀਂ ਬਾਬੇ ਤੋਂ ਮੰਗੋ, ਸੇਵਾ ਕਰੋ।
ਹਾਂ।
ਸਾਰਾ ਕੁਝ ਕਰ ਸਕਦੀਆਂ, ਚੰਗੀਆਂ ਭਲੀਆਂ ਨੇ, ਉੱਠ ਕੇ ਦੇਖ ਲਓ, ਸਾਰੀਆਂ ਤੁਰਦੀਆਂ ਫਿਰਦੀਆਂ ਨੇ। ਕੱਢ ਲੈ, ਕੱਢ ਲੈ ਮਾਤਾ, ਕੱਢ ਲੈ,
ਇਹ ਕਾਹਦਾ ਪਤਾ ਪਹਿਲਾਂ ਮੰਗਦੇ ਪੁੱਤ, ਤੂੰ ਜਿੰਦਾ ਮਹਾਰਾਜ
ਕੱਢ ਇਹ ਚ, ਕੱਢ ਦੇ, ਕੱਢ ਦੇ ਜਿੰਨੇ ਇਕੱਠੇ ਕੀਤੇ ਨੇ ਉਰੇ, ਕੱਢ ਕੱਢ, ਖਾਲੀ ਕਰ ਦੇ ਇਹਨੂੰ ਛੇਤੀ।
ਤੂੰ ਜਿੰਦਾ ਮਹਾਰਾਜ। ਦੇਖ, ਪਹਿਲਾਂ ਮੰਗੇ ਮੈਂ ਤਾਂ ਬੇਟਾ, ਪਹਿਲਾਂ ਮੰਗੇ ਪੁੱਤ, ਮੈਂ ਝੂਠ ਨਹੀਂ ਬੋਲੀ ਪੁੱਤ।
ਮਾਤਾ ਤੈਨੂੰ ਸੁਣਦਾ ਨਹੀਂ?
ਉਹ ਲੈ ਪੁੱਤ, ਲੈ
ਕੱਢ ਦੇ, ਕੱਢ ਦੇ, ਕੱਢ।
ਪਹਿਲਾਂ ਮੰਗੇ ਬੇਟਾ,
ਚੱਲ ਤੁਹਾਡੇ ਅੰਦਰ ਭੁੱਲ ਵੀ ਬਖਸ਼ਾ ਕੇ ਲਿਆਉਣਾ ਤੁਹਾਡੀ, ਆ ਜਾਓ।
ਕੋਨੀ ਕੋਨੀ ਬੇਟਾ, ਲੈ ਲੈ ਪੁੱਤ,
ਜਿਹੜਾ ਤੁਸੀਂ ਸੰਗਤ ਨੂੰ ਤੰਗ ਕੀਤਾ ਨਾ ਹੁਣ ਤੱਕ,
ਉਹ ਕੋਨੀ ਪੁੱਤ, ਕੋਨੀ ਜਿੰਦਾ ਹੈ। ਦੇਖ, ਕਹਿ ਦੋ ਮੰਗੇ ਨੇ ਪੁੱਤ,
ਨਾ ਨਾ ਤੁਸੀਂ ਅੰਦਰ ਜਾ ਕੇ ਨਾਲੇ ਭੇਟਾ ਪਾ ਕੇ ਨਾਲੇ ਉੱਤੇ ਨੱਕ ਰਗੜੋ ਵੀ ਅੱਜ ਤੋਂ ਬਾਅਦ ਭੀਖ ਨਹੀਂ ਮੰਗਦੇ ਉਰੇ।
ਕਈ ਦੋ ਮੰਗੇ ਨੇ ਪੁੱਤ, ਦੇਖ ਲੈ ਲੈ ਪੁੱਤ, ਝੂਠ ਬੋਲਦੇ ਨੇ ਕਾਕੇ।
ਚੋਰੀਆਂ ਕਰਦੀਆਂ ਨੇ ਜੀ, ਚੋਰੀਆਂ ਕਰਦੀਆਂ ਨੇ, ਜਵਾਕ ਚੱਕਦੀਆਂ ਨੇ। ਖੰਨੇ ਤੋਂ ਜਵਾਕ ਛਡਵਾਇਆ, ਉਹ ਬੋਲਣ ਤੋਂ ਸੁਣਨ ਤੋਂ ਲਾਚਾਰ ਕਰਤਾ ਦੀ ਇਹਨਾਂ ਨੇ।
ਲੈ ਲੈ ਪੁੱਤ, ਕਦੇ ਦੇ ਮੰਗੇ
ਚੱਲ ਚੱਲ ਪਾ ਇਹ ਚ, ਚੱਲ ਆ ਇੱਕ ਜਣਾ ਫੜ ਲਓ। ਤੁਸੀਂ ਜਾਣਾ ਅੰਦਰ ਨਾਲ? ਆ ਜਾਓ, ਆ ਜਾਓ ਬਾਬਾ ਜੀ, ਚਲੋ ਆ ਜਾਓ, ਤਿੰਨੇ ਆ ਜਾਓ, ਆ ਜਾਓ, ਆ ਜਾਓ, ਤੁਹਾਡੀ ਅਰਦਾਸ ਕਰਾਈਏ, ਆ ਜਾਓ, ਚਲੋ ਆ ਜਾਓ, ਆ ਜਾਓ, ਤੁਹਾਡੀ ਅਰਦਾਸ ਕਰਾਉਨੇ ਆ।
ਕਰਾ।
ਬਾਟੀਆਂ ਨਹੀਂ ਚੁੱਕੋ,
ਅੱਜ ਤੋਂ ਬਾਅਦ ਹੁਣ ਭੁੱਲ ਬਖਸ਼ ਲਓ, ਅੱਜ ਤੋਂ ਬਾਅਦ ਭੀਖ ਨਹੀਂ ਮੰਗਣੀ।
ਉਹ ਬਾਟੀਆਂ ਰੱਖੋ ਪਹਿਲਾਂ ਅੰਦਰ ਸਾਰੀਆਂ
ਬਾਟੀਆਂ ਕਿੱਥੋਂ ਲੈ ਕੇ ਆਂਦੀਆਂ ਨੇ?
ਗੁਰਦੁਆਰੇ ਦੀਆਂ ਹੁੰਦੀਆਂ। ਪਾਣੀ ਵਾਲੀਆਂ ਬਾਟੀਆਂ ਉੱਥੇ ਰੱਖੋ।
ਪਾਣੀ ਵਾਲੀਆਂ ਬਾਟੀਆਂ ਅੰਦਰ ਆਹ ਦੇ ਦੇ ਬਾਟੀਆਂ ਵੀ।
ਲਓ ਫੜਾਓ,
ਤੇ ਕੋਈ ਨਹੀਂ, ਸੇਵਾ ਲੱਗ ਜੂ ਤੇਰੀ।
ਇਹਦੀ ਇਹ ਦੇ ਦਿਓ ਇਹਨੂੰ, ਇਹਦੀ ਆ ਮੈਨੂੰ ਦੇ ਦਿਓ। ਤੇਰੇ ਕੋਲ ਵੀ ਹੈ।
ਚੱਲ ਆ ਜਾ, ਆ ਜਾਓ।
ਚਲੋ ਇਹਨਾਂ ਨੂੰ ਹੁਣ ਬਖਸ਼ ਦਿੱਤਾ ਹੈ, ਇਹਨਾਂ ਦੀ ਮਾਇਆ ਉੱਤੇ ਦੇ ਦੇਣੇ ਗੋਲਕ ਚ ਪਾ ਦੇਣੇ।
ਨਹੀਂ ਨਹੀਂ, ਇੱਕ ਵਾਰ ਇਹਨਾਂ ਨੂੰ ਉੱਥੇ ਨੱਕ ਰਗੜਾ ਦਈਏ ਗੇਟ ਮੂਹਰੇ। ਆ ਜਾਓ ਗੇਟ ਮੂਹਰੇ, ਆ ਜਾਓ ਗੇਟ ਮੂਹਰੇ, ਇੱਕ ਵਾਰ ਇਹਨਾਂ ਤੋਂ ਮਾਫੀ ਮੰਗਾ ਦਈਏ ਗਾਂ ਨੂੰ।
ਬਸ ਇਸ਼ਨਾਨ ਪਾਣੀ
ਖੜ ਜਾਓ ਦੋ ਮਿੰਟ ਬਾਬਾ ਜੀ ਇੱਥੇ, ਪਹਿਲਾਂ ਇਹਨਾਂ ਤੋਂ ਇੱਕ ਵਾਰ ਮਾਫੀ ਮੰਗਾ ਦੀ। ਆ ਜਾਓ, ਆ ਜਾਓ, ਤਿੰਨੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਭੱਜ ਕੇ ਆ ਜਾਓ।
ਅੱਠ ਵੱਜ ਹੀ ਜਾ
ਹੁਣ ਨਾ ਬੈਠੇ ਹੋ, ਕੱਲ ਤੋਂ ਆ ਕੇ। ਅੱਛਾ
ਨਾ ਨਾ ਨਾ, ਬਸ ਚਲ।
ਹੱਥ ਜੋੜ ਲਓ, ਕਹੇ ਬਾਬਾ ਜੀ ਤੁਸੀਂ ਦਿਓ ਸਾਨੂੰ, ਕਹੇ ਅਸੀਂ ਕਿਸੇ ਤੋਂ ਨਹੀਂ ਮੰਗਦੇ।
ਮਹਾਰਾਜ ਤੁਹਾਨੂੰ ਸਾਨੂੰ ਵੀ ਦੇ ਬਾਬਾ ਮਹਾਰਾਜ, ਤੁਹਾਡੀਆਂ
ਆ ਜਾਓ।
ਘਰੇ ਬਹਿ ਜਾਓ, ਲੰਗਰ
ਕਮਾਈਆਂ ਨੂੰ।
ਕਿ ਅੱਜ ਤੋਂ ਸੰਗਤ ਨੂੰ ਤੰਗ ਨਹੀਂ ਕਰਦੇ।
ਪ੍ਰਸਾਦ ਛਕੋ,
ਨਾ ਜੀ,
ਸੰਗਤ ਗੁਰੂ ਨੇ ਆਪਣਾ ਰੂਪ ਦੱਸਿਆ ਸੰਗਤ ਨੂੰ, ਤੁਸੀਂ ਜਿਹਨੂੰ ਤੰਗ ਕਰਦੇ ਹੋ, ਅੱਜ ਤੋਂ ਬਾਅਦ ਤੰਗ ਨਹੀਂ ਕਰਨਾ
ਕੋਈ
ਮੰਗੋ ਨਾ ਬਸ।
ਕਿਸੇ ਨੂੰ।
ਉਹਦਾ
ਨਾ ਜੀ।
ਬਸ ਤੁਰ ਜਾਓ।
ਲੰਗਰ ਪ੍ਰਸਾਦ ਛਕ ਕੇ ਘਰ ਨੂੰ ਚਲੇ ਜਾਓ, ਲੰਗਰ ਪ੍ਰਸਾਦ ਚੱਲ ਰਿਹਾ, ਜਿੰਨਾ ਮਰਜ਼ੀ ਆ।
ਆ ਤੁਹਾਡੀ ਭੇਟਾ, ਆ ਜਾਓ ਅੰਦਰ ਪਾਉ,
ਤੁਸੀਂ ਆਪਣਾ ਬਾਟਾ ਲੈ ਜਾਓ, ਤੁਹਾਡੀ ਮਾਇਆ ਵਿੱਚ ਪਾ ਦੇਣੇ।
ਮਾਇਆ ਘਰ ਸੇਵਾ ਚ ਪਾ ਦਿਓ ਇਹਨਾਂ ਦੀ। ਚਲ ਬਾਅਦ ਚ ਪਾ ਲਈ,
ਆਇਆ, ਇੱਧਰ ਆ ਜਾ।
ਬੋਲੋ ਜੀ, ਬਾਰੀਆਂ ਨੂੰ ਦੇ ਦਈਏ।
ਇੱਧਰ ਹੀ ਪਾ ਦਿਓ। ਵੇ ਖਾਲਸਾ ਵੇ ਫਤਿਹ ਜੀ।
ਵਾਹਿ ਖਾਲਸਾ ਵਾਹਿ ਫਤਿਹ ਜੀ।
ਆ ਉਹ ਮੰਗਣੇ ਵਾਲਿਆਂ ਦੀ ਸੇਵਾ ਜੀ।
ਚਲੋ ਮਹਾਰਾਜ ਭਲਾ ਹੀ ਕਰੋ। ਉਹਨਾਂ ਦੀ ਆਪਣੀ ਡਿਊਟੀ ਲੱਗੀ, ਉਹਨਾਂ ਦੀ ਆਪਣੀ ਡਿਊਟੀ ਲੱਗੀ ਹੋਈ ਆ।
ਚਲੋ ਜੀ, ਬਾਟਾ ਨੂੰ ਦੇ ਦਿੰਦੇ ਆ।
ਪਤਾ ਕਿ ਜੇ ਝਟਕਾ ਨਾ ਲਾਈਏ ਫਿਰ ਹਟਦੀਆਂ ਨਹੀਂ ਉਹ।
ਨਹੀਂ, ਵਧੀਆ ਗੱਲ ਆ।
ਹਾਂ,
ਉਹ ਤਾਂ ਗੱਡੀ ਦੇ ਵਿੱਚ ਵੜਨ ਤੱਕ ਜਾਂਦੀ ਆ।
ਹਾਂ ਜੀ,
ਉਹੀ ਸੰਗਤ ਰੱਬ ਰੂਪ ਆ ਜੀ, ਉਹ ਸੰਗਤ ਨੂੰ ਤੰਗ ਕਰਦੀਆਂ ਨੇ।
ਹਾਂ, ਤੰਗ ਕਰਦੀ ਆ।
ਸਾਨੂੰ ਕਈ ਸੰਗਤ ਕਹਿੰਦੇ ਕਹਿੰਦੇ ਅਸੀਂ ਡਰਦੇ ਇਹਨਾਂ ਤੋਂ ਗੁਰਦੁਆਰੇ ਨਹੀਂ ਆਉਂਦੇ।
ਕਿਸੇ ਦੀ ਗੱਡੀ ਦੇ ਟਾਕੀ ਖੁੱਲੀ ਰਹਿ ਗਈ।
ਉਹ ਮੰਗੜੇ ਮਾਇਆ।
ਉਹ ਮੰਗਣ ਵਾਲਿਆਂ ਦੀ ਮਾਇਆ ਸਾਰੀ ਹੈਗੀ ਇਹਨਾਂ ਦੀ।
ਸਾਨੂੰ ਨਾ ਬੀਬੀਆਂ ਕਈ ਥਾਂ ਤੇ ਕਹਿੰਦੀਆਂ ਨੇ, ਕਹਿੰਦੇ ਇਹ ਭਿਖਾਰੀਆਂ ਤੋਂ ਡਰਦੇ ਨਹੀਂ ਅਸੀਂ ਗੁਰੂ ਘਰ ਜਾਂਦੀਆਂ।
ਇਹ ਪਹਿਲਾਂ ਵੀ ਆਏ ਤੇ ਬਾਈ ਜੀ ਲੈ ਕੇ,
ਹਾਂ।
ਚਲੋ ਮਹਾਰਾਜ ਕਿਰਪਾ।
ਪਹਿਲਾਂ ਵੀ ਆ ਲੈ ਕੇ।
ਸੋ ਸੰਗਤ ਜੀ, ਤੁਸੀਂ ਦੇਖਿਆ ਕਿਵੇਂ ਇਹ ਔਰਤਾਂ ਅੱਜ ਫੇਰ ਫੜਾਈਆਂ ਨੇ। ਇਹਨਾਂ ਦੀ ਉਮਰ ਦੇ ਉੱਪਰ ਨਾ ਜਾਓ, ਕਿਉਂਕਿ ਸਾਨੂੰ ਵੀ ਪਤਾ ਬਜ਼ੁਰਗਾਂ ਦਾ ਸਤਿਕਾਰ ਅਸੀਂ ਵੀ ਕਰਦੇ ਹਾਂ ਜਿਹੜੇ ਸਤਿਕਾਰ ਵਾਲੇ ਹੁੰਦੇ ਨੇ, ਪਰ ਜਿਹੜੇ ਗੁਰੂ ਦੇ ਹੀ ਇੱਥੇ ਸ਼ਰੀਕ ਬਣ ਕੇ ਗੁਰੂ ਦੇ ਜੋ ਸੰਗਤ ਨੂੰ ਰੱਬ ਰੂਪ ਦਾ ਨਾਮ ਦਿੱਤਾ ਗੁਰੂ ਸਾਹਿਬ ਨੇ, ਉਪਾਧੀ ਦਿੱਤੀ ਆ ਸੰਗਤ ਨੂੰ, ਉਹਨੂੰ ਇਹ ਤੰਗ ਪਰੇਸ਼ਾਨ ਜਿਹੜੀਆਂ ਔਰਤਾਂ ਕਰਦੀਆਂ ਨੇ, ਫਿਰ ਉਹਨਾਂ ਦੀ ਲਿਹਾਜ਼ ਵੀ ਕਰਨੀ ਨਹੀਂ ਬਣਦੀ। ਸੋ ਪਹਿਲਾਂ ਵੀ ਇਹਨਾਂ ਨੂੰ ਕਿੰਨੀ ਵਾਰ ਰੋਕਿਆ ਸੀ, ਉਹ ਇੱਕ ਬੀਬੀ ਵਿੱਚੋਂ ਭੱਜ ਗਈ। ਸੋ ਕਈ ਕਹਿੰਦੇ ਨੇ ਜੀ ਉਮਰ ਦੇਖ ਲਿਆ ਕਰੋ। ਜੇ ਤਾਂ ਤੁਹਾਨੂੰ ਲੱਗਦਾ ਕਿ ਇਹਨਾਂ ਦੀ ਉਮਰ ਜਾਂ ਇਹਨਾਂ ਦਾ ਸਤਿਕਾਰ ਗੁਰੂ ਤੋਂ ਉੱਪਰ ਹੈ, ਫਿਰ ਤਾਂ ਅਸੀਂ ਇਹਨਾਂ ਦਾ ਸਤਿਕਾਰ ਕਰ ਲਿਆ ਕਰਾਂਗੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਅਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਸੰਗਤ ਨੂੰ ਤੰਗ ਕਰਦੇ ਨੇ, ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਜੀ। ਧੰਨਵਾਦ।